ਫਗਵਾੜਾ ਵਿਖੇ ਸ਼ੇਖਰ ਭਨੋਟ ਦੀ ਯਾਦ ਵਿੱਚ ਲਾਇਬਰੇਰੀ ਅਤੇ ਬੁੱਕ ਬੈਂਕ ਦਾ ਹੋਇਆ ਸ਼ੁਭ ਆਰੰਭ। NDTV Punjab news ਲਈ ਫਗਵਾੜਾ ਤੋਂ ਡੋਲੀ ਬੱਗਾ ਦੀ ਰਿਪੋਰਟ।
ਰੱਖਾਂਗੇ ਉਹਦੇ ਵਿੱਚ। ਔਰ ਇੱਕ ਲਾਇਬਰੇਰੀ ਬੜੀ ਵੱਡੀ ਪ੍ਰੋਬਲਮ ਹੈ ਕਿ ਨਹੀਂ ਹੈ। ਇੱਕ ਸੀਗੀ ਜਿਹੜੀ, ਉਹ ਵੀ ਬੰਦ ਹੋ ਚੁੱਕੀ ਹੈ। ਤੇ ਅਸੀਂ ਅਜੇ ਛੋਟੇ ਜਿਹੇ ਪੱਧਰ ਤੇ ਸ਼ੁਰੂ ਕਰ ਰਹੇ ਹਾਂ। ਇਕੱਠੀਆਂ ਕਰਾਂਗੇ ਅਸੀਂ, ਜਿਹੜੀ ਇੱਕ ਨਵੇਂ ਕੰਮ ਦੀ ਸ਼ੁਰੂਆਤ ਲਈ। ਸ਼ੇਖਰ ਕਿ ਜਿਹੜਾ ਇਸ ਟਾਈਮ ਸਾਡੇ ਵਿਚਕਾਰ ਨਹੀਂ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਸਾਡੇ ਵਿਚਕਾਰ ਹੀ ਰਹੇ।
ਪੈਨਸ਼ਨ ਬੈਨੀਫਿਟ ਵੀ ਦੇਣੀ ਹੈ। ਇਸ ਲਈ ਜੇ ਤੁਸੀਂ ਕੈਦੀ ਬਣੇ।
ਔਰ ਸਮਾਜਿਕ ਵੀ ਕਾਫੀ ਗਤੀਵਿਧੀਆਂ ਦੇ ਵਿੱਚ ਲੱਗਾ ਰਹਿੰਦਾ ਸੀ।
ਮੈਂ ਗੁਰਮੁਖ ਲੋਕ ਪ੍ਰੇਮੀ, ਪ੍ਰੈਜ਼ੀਡੈਂਟ ਡੈਮੋਕ੍ਰੈਟਿਕ ਟੀਚਰਸ ਫਰੰਟ ਫਗਵਾੜਾ ਅਤੇ ਸਟੇਟ ਕਮੇਟੀ ਮੈਂਬਰ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਪੰਜਾਬ। ਅੱਜ ਅਸੀਂ ਫਗਵਾੜਾ ਦੇ ਵਿੱਚ ਕਿਉਰਿਓਸਿਟੀ ਸਟੱਡੀ ਸਟੂਡੀਓ ਦੇ ਵਿੱਚ ਖੜ੍ਹੇ ਹਾਂ ਤੇ ਅੱਜ ਅਸੀਂ ਇੱਕ ਛੋਟਾ ਜਿਹਾ ਨੇਕ ਕਾਰਜ ਜਿਹੜਾ ਆ, ਆਪਣੇ ਵੱਲੋਂ ਇੱਕ ਉਪਰਾਲਾ ਕਰਨ ਜਾ ਰਹੇ ਹਾਂ ਕਿ ਅਸੀਂ ਸਾਡਾ ਬਹੁਤ ਹੀ ਹੋਣਹਾਰ ਤੇ ਬਹੁਤ ਹੀ ਜਿਹੜਾ ਅਗਾਂਹਵਧੂ ਨੌਜਵਾਨ ਸ਼ੇਖਰ ਭਨੋਟ, ਜਿਸ ਦੀ ਕਿ ਪਿਛਲੇ ਕੁਝ ਮਹੀਨੇ ਪਹਿਲਾਂ ਬਹੁਤ ਹੀ ਦਰਦਨਾਕ ਉਹਨਾਂ ਦਾ, ਸ਼ੇਖਰ ਭਨੋਟ ਜੀ ਦਾ ਸਾਡੇ ਕੋਲੋਂ ਵਿਛੋੜਾ ਹੋਇਆ। ਤੇ ਸ਼ੇਖਰ ਇੱਕ ਅਜਿਹੀ ਫੈਮਿਲੀ ਦੇ ਵਿੱਚੋਂ ਸੀ ਜਿਹੜੀ ਕਿ ਸਮਾਜ ਪ੍ਰਤੀ ਬਹੁਤ ਜਾਗਰੂਕ ਪਰਿਵਾਰ ਹੈ। ਉਹਨਾਂ ਦੇ ਪਿਤਾ ਜੀ ਸ਼੍ਰੀ ਨਵਕਿਰਨ ਜੀ, ਜਿਹੜੇ ਕਿ ਰਿਟਾਇਰਡ ਲੈਕਚਰਾਰ ਨੇ। ਇਹ ਸਾਰੇ ਪਰਿਵਾਰ ਦੀ ਹੀ ਜਿਹੜਾ ਇਹਨਾਂ ਦਾ ਫੈਮਿਲੀ ਦਾ ਕਲਚਰ ਹੈ, ਉਹ ਸਮਾਜ ਪ੍ਰਤੀ ਬਹੁਤ ਹੀ ਇੱਕ ਤਾਂ ਜਾਗਰੂਕਤਾ ਅਤੇ ਦੂਸਰਾ ਜਿਹੜੇ ਨੇ ਲੋਕ ਭਲਾਈ ਦੇ ਕਾਰਜ ਔਰ ਆਪਣੇ ਫਰਜ਼ਾਂ ਨੂੰ ਪਹਿਚਾਣਦੇ ਹੋਏ ਸਹੀ ਢੰਗ ਦੇ ਨਾਲ ਹਰ ਜਗ੍ਹਾ ਤੇ ਸਮਾਜ ਦੇ ਵਿੱਚ ਵਿਚਰਨਾ। ਸੋ ਸ਼ੇਖਰ ਸਾਡਾ ਇਹ ਸੀ ਕਿ ਇਸ ਪਰਿਵਾਰ ਦੇ ਵਿੱਚੋਂ ਜੋ ਉਸ ਨੂੰ ਕਦਰਾਂ ਕੀਮਤਾਂ ਮਿਲੀਆਂ, ਉਹਨਾਂ ਦੇ ਅਨੁਸਾਰ ਬਹੁਤ ਹੀ ਮਿਲਾਪੜੇ ਸੁਭਾਅ ਦਾ ਅਤੇ ਬਹੁਤ ਮਿਹਨਤੀ ਨੌਜਵਾਨ ਸੀ। ਸੋ ਅੱਜ ਸ਼ੇਖਰ ਦਾ ਬਰਥਡੇ ਹੈ, 2 ਫਰਵਰੀ ਹੈ। ਸੋ ਉਸ ਦੇ ਜਾਣ ਉਪਰੰਤ ਜਿਹੜਾ ਪਹਿਲਾ ਸ਼ੇਖਰ ਦਾ ਜਨਮ ਦਿਨ ਹੈ, ਉਸ ਨੂੰ ਅਸੀਂ ਸਾਰੇ ਸਾਥੀ ਇਕੱਠੇ ਹੋ ਕੇ ਇੱਕ ਇਸ ਰੂਪ ਦੇ ਵਿੱਚ ਮਨਾਉਣਾ ਚਾਹੁੰਦੇ ਸੀ ਕਿ ਕੁਝ ਨਾ ਕੁਝ ਸ਼ੇਖਰ ਦੇ ਨਾਮ ਤੇ ਜਿਹੜਾ ਹੈ ਕੋਈ ਸੰਸਥਾ ਬਣਾਈ ਜਾਵੇ, ਕੋਈ ਉਪਰਾਲਾ ਕੀਤਾ ਜਾਵੇ ਕਿ ਸਮਾਜ ਦੇ ਵਿੱਚ ਜਿਹੜਾ ਆ ਕੁਝ ਚੰਗੇ ਲਈ ਯੋਗਦਾਨ ਪਾਇਆ ਜਾ ਸਕੇ। ਸੋ ਅੱਜ ਅਸੀਂ ਸ਼ੇਖਰ ਭਨੋਟ ਲਾਇਬਰੇਰੀ ਅਤੇ ਬੁੱਕ ਬੈਂਕ ਦੀ ਸ਼ੁਰੂਆਤ ਕਿਉਰਿਓਸਿਟੀ ਸਟੱਡੀ ਸਟੂਡੀਓ ਆਪਣਾ ਸਿਟੀ ਹਾਰਟ ਨਗਰ ਦੇ ਵਿੱਚ ਕਰ ਰਹੇ ਹਾਂ। ਸੋ ਇੱਥੇ ਜਿਹੜੀਆਂ ਕਿਤਾਬਾਂ ਹੋਣਗੀਆਂ, ਉਹ ਜਿਹੜੀ ਕਿਤਾਬਾਂ ਪੜ੍ਹਨ ਦੇ ਲਈ ਜਿਹੜੇ ਆ ਲੋਕ ਆ ਸਕਦੇ ਨੇ, ਕਿਤਾਬਾਂ ਲਿਜਾ ਸਕਦੇ ਨੇ ਔਰ ਫਸਟ ਤੋਂ ਲੈ ਕੇ ਪਲੱਸ 2 ਤੱਕ ਦੇ ਵਿਦਿਆਰਥੀਆਂ ਲਈ ਇੱਥੇ ਬੁੱਕ ਬੈਂਕ ਹੋਏਗੀ। ਜਿਹੜੇ ਵਿਦਿਆਰਥੀ ਜਿਹੜੇ ਨੇ ਕਿਤਾਬਾਂ ਜਿਹੜੀਆਂ ਖਰੀਦ ਨਹੀਂ ਸਕਦੇ, ਉਹਨਾਂ ਦੀ ਇੱਥੇ ਹੈਲਪ ਹੋਏਗੀ ਤੇ ਹੌਲੀ ਹੌਲੀ ਇਸ ਕਾਰਜ ਨੂੰ ਅਸੀਂ ਹੋਰ ਵੱਡਾ ਕਰਾਂਗੇ। ਤੇ ਅੱਜ ਅਸੀਂ ਬਹੁਤ ਅਦਬ ਸਤਿਕਾਰ ਤੇ ਬਹੁਤ ਪਿਆਰ ਦੇ ਨਾਲ ਸ਼ੇਖਰ ਭਨੋਟ ਨੂੰ ਯਾਦ ਕਰਦੇ ਹੋਏ ਕਾਰਜ ਸ਼ੁਰੂ ਕਰਨ ਜਾ ਰਹੇ ਹਾਂ।